ਅਮਰੀਕਾ ਦੇ ਵਿੱਚ ਲਾਪਤਾ ਪੰਜਾਬੀ ਨੌਜਵਾਨ ਦੀ ਵੀਹ ਦਿਨਾਂ ਬਾਅਦ ਲਾਸ਼ ਮਿਲੀ ਹੈ। ਵੀਹ ਸਾਲਾ ਨੌਜਵਾਨ ਕਰਨਦੀਪ ਸਿੰਘ ਦੀ ਮ੍ਰਿਤਕ ਦੇਹ ਮਿਲੀ ਹੈ। ਅਮਰੀਕਾ ਦੇ ਦੱਸ ਦਈਏ ਕਿ ਰਿਵਰ ਦੇ ਵਿੱਚੋਂ ਜਿਹੜੀ ਲਾਸ਼ ਹੈ ਉਹ ਬਰਾਮਦ ਹੋਈ ਹੈ ਔਰ ਅੱਠ ਅਕਤੂਬਰ ਨੂੰ ਪਰਿਵਾਰ ਦੇ ਨਾਲ ਆਖਰੀ ਵਾਰ ਜਿਹੜੀ ਗੱਲਬਾਤ ਹੋਈ ਸੀ। ਸੰਗਰੂਰ ਦੇ ਪਿੰਡ ਮੰਡਵੀ ਦਾ ਰਹਿਣ ਵਾਲਾ ਸੀ ਕਰਨਦੀਪ ਸਿੰਘ ਔਰ ਪਰਿਵਾਰ ਨੇ ਢਾਈ ਸਾਲ ਪਹਿਲਾਂ ਜ਼ਮੀਨ ਵੇਚ ਕੇ ਦੱਸੇ ਕਿ ਇਸ ਨੂੰ ਵਿਦੇਸ਼ ਭੇਜਿਆ ਸੀ। ਪਰਿਵਾਰ ਨੇ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਮੰਗ ਜਿਹੜੀ ਹੈ ਉਹ ਕੀਤੀ ਹੈ। ਤਾਂ ਕੁੱਲ ਮਿਲਾ ਕੇ ਹੁਣ ਇਹ ਵੀਹ ਦਿਨਾਂ ਬਾਅਦ ਜਿਹੜੀ ਲਾਸ਼ ਬਰਾਮਦ ਹੋਣਾ ਪਰਿਵਾਰ ਦੇ ਲਈ ਇੱਕ ਵੱਡਾ ਝਟਕਾ, ਜਦੋਂ ਇਸ ਤਰੀਕੇ ਲਾਪਤਾ ਹੋਇਆ ਔਰ ਨਜ਼ਰ ਲਗਾਤਾਰ ਨਜ਼ਰਾਂ ਇਸ ਦੀਆਂ ਬਣੀਆਂ ਹੋਈਆਂ ਸਨ ਇਸੇ ਖਬਰ ਤੇ, ਕਿਉਂਕਿ ਆਖਰਕਾਰ ਪੰਜਾਬ ਦੇ ਨੌਜਵਾਨ ਦਾ ਜ਼ਿਕਰ ਹੋ ਰਿਹਾ ਸੀ। ਅਮਰੀਕਾ ਦੇ ਵਿੱਚ ਲਾਪਤਾ ਪੰਜਾਬੀ ਨੌਜਵਾਨ ਦੀ ਵੀਹ ਦਿਨਾਂ ਬਾਅਦ ਲਾਸ਼ ਮਿਲੀ ਹੈ। ਵੀਹ ਸਾਲਾ ਨੌਜਵਾਨ ਕਰਨਦੀਪ ਸਿੰਘ ਦੀ ਮ੍ਰਿਤਕ ਦੇਹ ਮਿਲੀ ਹੈ। ਅਮਰੀਕਾ ਦੇ ਦੱਸ ਦਈਏ ਕਿ ਰਿਵਰ ਦੇ ਵਿੱਚੋਂ ਜਿਹੜੀ ਲਾਸ਼ ਹੈ ਉਹ ਬਰਾਮਦ ਹੋਈ ਹੈ ਔਰ ਅੱਠ ਅਕਤੂਬਰ ਨੂੰ ਪਰਿਵਾਰ ਦੇ ਨਾਲ ਆਖਰੀ ਵਾਰ ਜਿਹੜੀ ਗੱਲਬਾਤ ਹੋਈ ਸੀ। ਸੰਗਰੂਰ ਦੇ ਪਿੰਡ ਮੰਡਵੀ ਦਾ ਰਹਿਣ ਵਾਲਾ ਸੀ ਕਰਨਦੀਪ ਸਿੰਘ ਔਰ ਪਰਿਵਾਰ ਨੇ ਢਾਈ ਸਾਲ ਪਹਿਲਾਂ ਜ਼ਮੀਨ ਵੇਚ ਕੇ ਦੱਸੇ ਕਿ ਇਸ ਨੂੰ ਵਿਦੇਸ਼ ਭੇਜਿਆ ਸੀ। ਪਰਿਵਾਰ ਨੇ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਮੰਗ ਜਿਹੜੀ ਹੈ ਉਹ ਕੀਤੀ ਹੈ। ਤਾਂ ਕੁੱਲ ਮਿਲਾ ਕੇ ਹੁਣ ਇਹ ਵੀਹ ਦਿਨਾਂ ਬਾਅਦ ਜਿਹੜੀ ਲਾਸ਼ ਬਰਾਮਦ ਹੋਣਾ ਪਰਿਵਾਰ ਦੇ ਲਈ ਇੱਕ ਵੱਡਾ ਝਟਕਾ, ਜਦੋਂ ਇਸ ਤਰੀਕੇ ਲਾਪਤਾ ਹੋਇਆ ਔਰ ਨਜ਼ਰ ਲਗਾਤਾਰ ਨਜ਼ਰਾਂ ਇਸ ਦੀਆਂ ਬਣੀਆਂ ਹੋਈਆਂ ਸਨ ਇਸੇ ਖਬਰ ਤੇ, ਕਿਉਂਕਿ ਆਖਰਕਾਰ ਪੰਜਾਬ ਦੇ ਨੌਜਵਾਨ ਦਾ ਜ਼ਿਕਰ ਹੋ ਰਿਹਾ ਸੀ। ਅਮਰੀਕਾ ਦੇ ਵਿੱਚ ਲਾਪਤਾ ਪੰਜਾਬੀ ਨੌਜਵਾਨ ਦੀ ਵੀਹ ਦਿਨਾਂ ਬਾਅਦ ਲਾਸ਼ ਮਿਲੀ ਹੈ। ਵੀਹ ਸਾਲਾ ਨੌਜਵਾਨ ਕਰਨਦੀਪ ਸਿੰਘ ਦੀ ਮ੍ਰਿਤਕ ਦੇਹ ਮਿਲੀ ਹੈ। ਅਮਰੀਕਾ ਦੇ ਦੱਸ ਦਈਏ ਕਿ ਰਿਵਰ ਦੇ ਵਿੱਚੋਂ ਜਿਹੜੀ ਲਾਸ਼ ਹੈ ਉਹ ਬਰਾਮਦ ਹੋਈ ਹੈ ਔਰ ਅੱਠ ਅਕਤੂਬਰ ਨੂੰ ਪਰਿਵਾਰ ਦੇ ਨਾਲ ਆਖਰੀ ਵਾਰ ਜਿਹੜੀ ਗੱਲਬਾਤ ਹੋਈ ਸੀ। ਸੰਗਰੂਰ ਦੇ ਪਿੰਡ ਮੰਡਵੀ ਦਾ ਰਹਿਣ ਵਾਲਾ ਸੀ ਕਰਨਦੀਪ ਸਿੰਘ ਔਰ ਪਰਿਵਾਰ ਨੇ ਢਾਈ ਸਾਲ ਪਹਿਲਾਂ ਜ਼ਮੀਨ ਵੇਚ ਕੇ ਦੱਸੇ ਕਿ ਇਸ ਨੂੰ ਵਿਦੇਸ਼ ਭੇਜਿਆ ਸੀ। ਪਰਿਵਾਰ ਨੇ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਮੰਗ ਜਿਹੜੀ ਹੈ ਉਹ ਕੀਤੀ ਹੈ। ਤਾਂ ਕੁੱਲ ਮਿਲਾ ਕੇ ਹੁਣ ਇਹ ਵੀਹ ਦਿਨਾਂ ਬਾਅਦ ਜਿਹੜੀ ਲਾਸ਼ ਬਰਾਮਦ ਹੋਣਾ ਪਰਿਵਾਰ ਦੇ ਲਈ ਇੱਕ ਵੱਡਾ ਝਟਕਾ, ਜਦੋਂ ਇਸ ਤਰੀਕੇ ਲਾਪਤਾ ਹੋਇਆ ਔਰ ਨਜ਼ਰ ਲਗਾਤਾਰ ਨਜ਼ਰਾਂ ਇਸ ਦੀਆਂ ਬਣੀਆਂ ਹੋਈਆਂ ਸਨ ਇਸੇ ਖਬਰ ਤੇ, ਕਿਉਂਕਿ ਆਖਰਕਾਰ ਪੰਜਾਬ ਦੇ ਨੌਜਵਾਨ ਦਾ ਜ਼ਿਕਰ ਹੋ ਰਿਹਾ ਸੀ।